ਕੀ ਰੋ ਰਿਹਾ ਤੱਕੇ ਗਾਦੇ ਰਹਿੰਦੇ ਨੇ ਕਿ ਕੁਝ ਨਹੀਂ ਕਰ ਦਿੱਤਾ ਉਹ ਤੇ ਕੁਝ ਨਹੀਂ ਕਰ ਸਕਦਾ ਮੈਂ ਅੰਜ ਮਿੰਟਾ ਡਾਈ ਮੈਂ ਨਾ ਪੂਜਾ ਇਹ ਜਿੰਨਾ ਦੀ ਮੌਤ ਹੋਈ ਆ ਕੀ ਲੱਗਦਾ ਤੁਹਾਡੀ ਮੇਰਾ ਭਰਾ ਕੀ ਨਾਮ ਸੇ ਇਹਨਾਂ ਦਾ ਮੁਕੱਦਰ ਕੀ ਗੱਲਬਾਤ ਹੋਈ ਆ ਗੱਲਬਾਤ ਕੁਝ ਨਹੀਂ ਭਾਜੀ ਇੱਥੇ ਆਇਆ ਸੀ ਪੈਸੇ ਲੈਣ ਵਾਸਤੇ ਲੜਾਈ ਹੋਈ ਬਸ ਲੜਾਈ ਚ ਮੇਰੇ ਭਰਾ ਦੇ ਸੱਟਾਂ ਲੱਗ ਗਈਆਂ ਇੰਨਾ ਵੱਲੋਂ ਸੱਟਾ ਮਾਰੀਆਂ ਗਈਆਂ ਜਿਹੜੇ ਇੱਥੇ ਰਹਿੰਦੇ ਫਤਿਹਵਾਦ ਦੇ ਬੰਦੇ ਇੰਨਾ ਵੱਲੋਂ ਸੱਟਾ ਮੰਗਲਵਾਰ ਲੱਗੀਆਂ ਜੀ ਮੰਗਲਵਾਰ ਸੱਟਾ ਲੱਗੀਆਂ ਬੁੱਧਵਾਰ ਮੈਨੂੰ ਦਾਖਲ ਕਰਾਇਆ ਜੀ ਮੈਂ ਬੁੱਧਵਾਰ ਇਨਾਂ ਕੋਲ ਪਹੁੰਚੀ ਆ ਇਹਦੀ ਮਾਂ ਆਕਾ ਤਾਂ ਨਹੀਂ ਮੇਰੀ ਮਾਂ ਆਕਾ ਤਾਂ ਨਹੀਂ ਆ ਨਹੀਂ ਜਾ ਸਕਦੀ ਕਿਤੇ ਵੀ ਨਾ ਕੋਈ ਭੈਣ ਨਾ ਭਰਾ ਹੋਰ ਹੈਗਾ ਜਿੰਨੇ ਖੜਨਾ ਆ ਮੈਂ ਇਕੱਲੀ ਆਈ ਮੈਂ ਹੀ ਇਕੱਲੀ ਨੇ ਦਾਖਲ ਕਰਾਇਆ ਮੈਂ ਹੀ ਸਭ ਕੁਝ ਕੀਤਾ ਕਿਤੇ ਵੀ ਮਰਨ ਮੈਂ ਹੀ ਲਿਆਂਦਾ ਚੁੱਕਾ ਹਾਂ ਹਾਂਜੀ ਬਾਰਾ ਕੇ ਮੋਤਈਆ ਸੋਤ ਮਿਲ ਗਈ ਸੀ ਸਿੱਟੀ ਲਲੀ ਸੀਗੀ ਇਹਨਾਂ ਦਾ ਨਾਮ ਸੀ ਦੇ ਵਿਆਹ ਸੀ ਜਾਂ ਕੁਆਰੇ ਸੀਗੇ ਵਿਆਹ ਸੀ ਜੀ ਭਾਜੀ ਤਿੰਨ ਬੱਚੇ ਉਹਦੇ ਦੋ ਕੁੜੀਆਂ ਇੱਕ ਮੁੰਡਾ ਹੈਗਾ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਕੀ ਮੰਗ ਕਰਦਾ ਸੀ ਇਸ ਟਾਈਮ ਭਾਜੀ ਹੁਣੀ ਪਹੁੰਚੇ ਵਾ ਸੀ ਤੇ ਇੱਥੇ ਆ ਕੇ ਸਾਡੀ ਕਾਰਵਾਈ ਚੱਲਿਆ ਕਰਦੀ ਆ ਪਿੱਛੇ ਕੋਈ ਕਾਰਵਾਈ ਨਹੀਂ ਚੱਲੀ ਸਾਡੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੀ ਮੰਗ ਕਰਦੇ ਨੇ ਉਹਨਾਂ ਨੇ ਇਹਨਾਂ ਨੇ ਕੋਈ ਮੰਗ ਨਹੀਂ ਕੀਤੀ ਸਾਡੇ ਨਾਲ ਕੋਈ ਕੁਝ ਸਾਡੇ ਲਈ ਹੀ ਮੰਗਾ ਕਿ ਸਾਡੇ ਭਰਾ ਤੇ ਮੁੰਨਾ ਨੇ ਆਨੂੰ ਉਹਨਾਂ ਨੂੰ ਸਜ਼ਾ ਬੰਦਿਆਂ ਨੂੰ ਮਿਲਣੀ ਚਾਹੀਦੀ ਆ ਅਸੀਂ ਕੁਝ ਨਹੀਂ ਚਾਹਨੇ ਆ ਨਾ ਹੀ ਸਾਨੂੰ ਕਿਸੇ ਚੀਜ਼ ਨਾਲ ਲੈਣਾ ਦੇਣਾ ਨਹੀਂ ਆ ਬਸ ਮੇਰੇ ਭਰਾ ਦਾ ਹੱਕ ਮਿਲਣਾ ਚਾਹੀਦਾ ਉਹਨੂੰ ਜਿੱਦਾਂ ਮੇਰਾ ਭਰਾ ਦੁਨੀਆ ਤੋਂ ਗਿਆ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ ਜੇਕਰ ਨਹੀਂ ਇਨਸਾਫ਼ ਨਹੀਂ ਕਰਦੇ ਫੇਕ ਕੀ ਕਰੋਗੇ ਜੇ ਨਹੀਂ ਇਨਸਾਫ਼ ਕੀਤਾ ਤੇ ਅਸੀਂ ਫਿਰ ਆਪ ਦੇਖਾਂਗੇ ਕੀ ਕਰਨਾ ਪ੍ਰਧਾਨ ਕੀ ਨਾਂ ਵੀ ਤੁਹਾਡਾ ਭਾਈ ਵਿੱਕੀ ਕਿਹੜਾ ਪਿੰਡ ਆ ਜੀ ਮੈਂ ਭਾਜੀ ਉਹਦਾ ਇੱਥੇ ਰਹਿੰਨੇ ਆ ਫਿਲਹਾਲ ਜਨਾਨੀ ਕੀਤੀ ਇੱਥੇ ਦੀ ਮੈਂ ਤੇ ਭਰਾ ਤੋਂ ਮੈਂ ਭਾਜੀ ਪੈਸੇ ਦੇਣੇ ਸੀ ਥੋੜੇ ਜਿਹਾ ਭਰਾ ਦੇ 5000 ਭਰਾ ਵਿਚਾਰਾ ਮੇਰੇ ਕੋ ਆਇਆ ਪੈਸੇ ਲੈਣ ਲਈ ਮੈਂ ਇੱਥੇ ਇਹਨਾਂ ਦਾ ਕਰਨ ਹੀ ਰਹਿੰਨੇ ਮੈਂ ਮੰਡੀ 'ਚ ਰਹਿੰਨਾ ਸੀ ਭਾਜੀ ਤੇ ਮੰਡੀ ਦੇ ਵਿੱਚ ਭਾਜੀ ਮੈਂ ਮੇਰਾ ਭਰਾ ਮੇਰੀ ਸਾਰੀ ਮੰਨ ਜਾਂਦਾ ਸੀ ਗੱਲ ਮੈਂ ਉਹਦੀ ਮੰਨ ਜਾਂਦਾ ਸੀ ਮੈਂ ਉਹਨੂੰ ਕਿਹਾ ਵੀ ਭਾਜੀ ਮੈਂ ਤੇਰੇ ਦਾ 10 ਵੀ ਦਿਨ ਲਾ ਕੇ ਪੈਸੇ ਤੈਨੂੰ ਦੇ ਦਾਂਗਾ 5000 ਤੇ ਮੈਂ ਕਿਹਾ ਮੈਂ ਤੇਰੇ ਨਾਲ ਘਰ ਹੀ ਚੱਲਦਾ ਘਰ ਹੀ ਭਾਜੀ ਜਾਣ ਲੱਗਾ ਜਨਾਨੀ ਦਾ ਘਰ ਵਾਲਾ ਮੁੰਡਾ ਨੇੜਾ ਮੌਤ ਹੋਈ ਆ ਕੀ ਗੱਲਬਾਤ ਹੋਈ ਗੱਲ ਤਾਂ ਸੁਣਾ ਉਹ ਜਦੋਂ ਮੈਂ ਮਤਲਬ ਘਰ ਜਾਣ ਲੱਗੇ ਨਾ ਅਸੀਂ ਮੰਡੀ ਵਿੱਚੋਂ ਦੋਨੇ ਭਰਾ ਸੀ ਉਦੋਂ ਸਹੀ ਕੋਈ ਲੜਾਈ ਨਹੀਂ ਹੋਈ ਅਸੀਂ ਪਾਜੀ ਘਰ ਜਾਣ ਲੱਗਾ ਜਨਾਨੀ ਦਾ ਮੁੰਡਾ ਜਿਹੜਾ ਨਾ ਬਨਾਸ਼ ਐ ਪਾਜੀ ਇਹ ਆਣ ਕੇ ਪਾਜੀ ਮੰਡੀ ਵਿੱਚ ਬੰਦੇ 5-7 ਲਿਆ ਕੇ ਤਾਂ ਗੱਲ ਪੈ ਗਿਆ ਉਦੋਂ ਨਾਲ ਪਾਜੀ ਇਹਦਾ ਮੋਟਰਸਾਈਕਲ ਖੋ ਲਿਆ ਮੇਰੇ ਭਰਾ ਦਾ ਸੀ ਉੱਥੋਂ ਲੜਾਈ ਹੋ ਵੀ ਗਈ ਮਾੜੀ-ਮੋਟੀ ਖਤਮ ਹੋ ਗਈ ਅਸੀਂ ਚੱਲ ਚਲੇ ਘਰ ਨੂੰ ਆਪਣੇ ਉੱਥੋਂ ਪਾਜੀ ਆਹ ਘਰ ਵਾਲਾ ਜਿਹੜਾ ਬੰਦਾ ਨਾ ਇਹ ਆ ਗਿਆ ਡੇਰੇ ਤੇ ਇਹ ਕਹਿੰਦਾ ਇੱਧਰ ਆਓ ਮੋਟਰਸਾਈਕਲ ਰੋਕ ਲਿਆ ਮੋਟਰਸਾਈਕਲ ਖੋ ਕੇ ਪਾਜੀ ਇਹਨਾਂ ਨੇ ਮਹੱਲੇ 'ਚ ਲੈ ਲੈਂਦਾ ਮਹੱਲੇ ਚ ਲੈ ਜਾਂਦਾ ਪਾਜੀ ਮਹੱਲੇ ਚ ਆਈ ਇਹਨਾਂ ਕੋ ਮੋਟਰਸਾਈਕਲ ਲੈਣਾ ਆਉਂਦੇ ਆ ਪਾਜੀ ਸਾਡੇ ਫੇਰ ਡਾੜ ਪੈ ਗਏ ਮੈਂ ਆਪਣੇ ਭਰਾ ਨੂੰ ਪਾਜੀ ਸੁਣ ਸੁਣ ਮੈਂ ਪਾਜੀ ਕਿੰਨਾ ਕ ਬਚਾਉਣਾ ਹੈ ਆਪਣੇ ਭਰਾ ਨੂੰ ਲੱਤ ਮੇਰੀ ਟੁੱਟੀ ਆ ਦੇਖੋ ਜਿੱਥੇ ਪਾਜੀ ਰਾਠ ਪਈ ਹੈ ਨਾ ਮੈਂ ਆਪਣੇ ਭਰਾ ਨੂੰ ਬਚਾਉਂਦਾ ਰ ਮੇਰੀ ਲੱਤ ਤੇ ਰਾਠ ਜਿੱਥੇ ਪਈ ਉੱਥੇ ਡਾਂਗ ਮਾਰ ਕੇ ਉਹਨਾਂ ਨੇ ਮੈਨੂੰ ਪੰਜ ਸੱਤ ਬੰਦਿਆਂ ਨੇ ਹਸਪੀਟਲ ਦੇ ਬੂਹੇ ਗਾੜੀ ਛੁੱਟ ਦਿੱਤਾ ਕੋ ਡਾਂਗਾ ਮਾਰਨਦੇ ਕੋ ਕੁਛ ਮਾਰਨਦੇ ਪਾਜੀ ਆ ਵੇਖੋ ਮੇਰੇ ਸੱਟਾਂ ਕੰਨੀਆਂ ਲੱਗੀਆਂ ਲੱਤ ਦੀ ਕਲੇਟ ਹਿੱਲ ਗਈ ਮੌਤ ਪਾਜੀ ਅੱਜ 6 ਵਜੇ ਹੋਈ ਸਵੇਰੇ ਮ ਜਿੱਦਾਂ ਸਾਡਾ ਭਰਾ ਜਾਨ ਨੂੰ ਤੁਰ ਗਿਆ ਜੀ ਉਹਦਾ ਇਹ ਬੰਦਿਆਂ ਨੂੰ ਪਾਜੀ ਸਜ਼ਾ ਮਿਲਣੀ ਚਾਹੀਦੀ ਉਹਦੇ ਵਿਚਾਰੇ ਦੇ ਤਿੰਨ ਬੱਚੇ ਰੁੱਲ ਗਏ ਜੀ ਦੋ ਧੁਕੀਆਂ ਲਕੀਆਂ ਗੁੱਡੀਆਂ ਜਿੱਦੀਆਂ ਇੱਕ ਨਿਕਾਇਆ ਮੁੰਡਾ ਪਾਜੀ ਤੇ ਉਹਦੇ ਘਰ ਦੀ ਵੀ ਨੌਜਵਾਨੀ ਸਾਡੀ ਬਾਕੀ ਹੋਰ ਸਾਡਾ ਕੋਈ ਮਾਡਰਨ ਨਹੀਂ ਹੈ ਇਹਨਾਂ ਦੀ ਕੋਈ 10 15 ਦਿਨ ਪਹਿਲਾਂ ਕੈਂਡ ਦੇ ਵੀ ਦਰਦੁਰੂ ਕੀਤੀ ਸੀ ਤੇ ਦੋਨੋਂ ਭਰਾਵਾਂ ਨੂੰ ਉੱਥੇ ਦਾਖਲ ਕਰਾਤਾ ਅੱਜ ਇਹਨਾਂ ਨੂੰ ਡਿਸਚਾਰਜ ਕਰ ਦਿੱਤਾ ਹੈ ਉਥੋਂ ਇੱਕ ਭਰਾ ਨੂੰ ਉਹ ਘਰ ਲੈ ਕੇ ਜਾਣ ਡਿਆ ਸੀ ਤੇ ਉਹਦੀ ਮੌਤ ਹੋ ਗਈ ਜਾਂਦੇ ਸੀ ਤੁਸੀਂ ਮੌਕੇ ਤੇ ਪਹੁੰਚੇ ਸਰ ਕੀ ਕਾਰਵਾਈ ਕਰਵਾਈ ਕਾਰਵਾਈ ਕੀਤੀ ਹੈ ਬਿਆਨ ਲਿਖੇ ਇਹਨਾਂ ਦੇ ਤੇ ਪੋਸਟਮੈਨ ਨੂੰ ਕਰਾਉਣ ਲੱਗੇ ਜੋ ਵੀ ਸਾਹਮਣੇ ਤੱਤ ਆਉਂਦੇ ਉਹ ਅਧਾਰ ਤੇ ਕਾਰਵਾਈ ਕਰ